ਅੱਜ ਮੈਂ ਸਾਰਾ ਜੀ ਜਿਹੜਾ ਮਾਤਾ ਖੱਲਿਆ ਹਸਪੀਟਲ ਆ ਪਟਾਲੇ ਦੇ ਵਿੱਚ ਡਿਸਟ੍ਰਿਕਟ ਹਸਪੀਟਲ ਆ ਸਾਡਾ ਇਹਦੇ ਵਿੱਚ ਮੈਂ ਸਾਰਾ ਚੈੱਕ ਕੀਤਾ ਹੈਗਾ ਜੀ ਸਰਪ੍ਰਾਈਜ਼ ਚੈੱਕ ਸੀਗਾ ਔਰ ਪੇਸ਼ੈਂਟ ਸੈਟੀਸਫਾਈਡ ਹੈ ਗਿਆ ਜਿਹੜੇ 1500 ਤੋਂ 1800 ਮਤਲਬ ਮਰੀਜ਼ਾਂ ਦੀ ਗਿਣਤੀ ਬਹੁਤ ਵਧੀਆ ਪੇਸ਼ੈਂਟਸ ਬਹੁਤ ਆਉਂਦੇ ਆ ਉਹਦੇ ਨਾਲ ਥੋੜਾ ਜਿਹਾ ਰਸ਼ਾ ਹੈ ਬਟ ਜਿਹੜੇ ਜਿੱਥੇ ਓਪੀਡੀ ਬਣਦੀ ਆ ਉਹਦੇ ਕਾਊਂਟਰ ਵਧਾਏ ਆ ਇਹਨਾਂ ਨੇ ਪੰਜ ਤੋਂ ਵਧਾ ਕੇ ਇਹਨਾਂ ਨੇ ਜਿਹੜੇ ਤਿੰਨ ਪਹਿਲਾਂ ਤਿੰਨ ਹੀ ਹੁੰਦੇ ਸੀ ਫਿਰ ਪੰਜ ਹੁਣ ਅੱਠ ਕਰਤੇ ਆ ਇਹਨਾਂ ਨੇ ਬਿਲਿੰਗ ਦਾ ਅਲਾਕ ਕਰਤਾ ਜਿਹੜਾ ਯੂਸ਼ ਦਾ ਕਾਰਡ ਬਣਾਉਣ ਦਾ ਅਲਾਕ ਕਰਤਾ ਉਹਦੇ ਨਾਲ ਪੇਸ਼ੈਂਟ ਸੈਟੀਸਫਾਈਡ ਸੀਗੇ ਔਰ ਡਾਕਟਰਸ ਵੀ ਬੜੇ ਅਚੀ ਤਰ੍ਹਾਂ ਨਾਲ ਪੇਸ਼ੈਂਟਸ ਨੂੰ ਦੇਖ ਰਹੇ ਆ ਕੋਈ ਛੋਟੇ ਮੋਟੇ ਜਿਹੜੀਆਂ ਟੀਜ਼ਿੰਗ ਟ੍ਰੈਵਲਸ ਆ ਗਿਆ ਉਹ ਵੀ ਮੈਨੂੰ ਪਤਾ ਲੱਗਦੀ ਹੈ ਇੱਥੇ ਆ ਕੇ ਤੇ ਜਿਵੇਂ ਜਿਹੜਾ ਜਿਹੜੀ ਐਕਸਰੇ ਦੀ ਮਸ਼ੀਨਾਂ ਪੁਰਾਣੀ ਹੋ ਗਈ ਉਹਨਾਂ ਨੂੰ ਨਵੀਂ ਖਰੀਦ ਕੇ ਦੇਵਾਂਗੇ ਉਹਨਾਂ ਨੂੰ ਤਾਂ ਕਿ ਲੋਕਾਂ ਨੂੰ ਹੋਰ ਜ਼ਿਆਦਾ ਚੰਗੀ ਸਹੂਲਤਾਂ ਮਿਲਣ ਔਰ ਚੰਗੀਆਂ ਸਹੂਲਤਾਂ ਮਿਲਣ ਔਰ ਕੋਸ਼ਿਸ਼ ਕਰਾਂਗੇ ਕਿ ਐਕਸਰੇ ਦੀ ਮਸ਼ੀਨਾਂ ਦੋ ਹੋ ਜਾਣ ਜਿਹੜੀ ਇਹ ਵਾਲੀ ਹੈ ਤਾਂ ਰਹੇ ਰਹੇ ਤੇ ਨਾਲ ਇੱਕ ਨਵੀਂ ਮਸ਼ ਡਾਕਟਰ ਰੋਜ 45 ਤੋਂ 50 ਕਰਦੇ ਆਂ ਔਰ ਸਾਡੀ ਕੋਸ਼ਿਸ਼ ਆ ਕਿ ਜਿਹੜਾ ਹੈਗਾ ਉਹਦੇ ਵਿੱਚ ਬੇਟਿੰਗ ਪੀਰੀਅਡ ਨਾ ਹੋਵੇ ਉਹਦੇ ਵਾਸਤੇ ਵੀ ਸਾਨੂੰ ਦੋ ਮਸ਼ੀਨਾਂ ਚਾਹੀਦੀਆਂ ਮਰੀਜ਼ਾਂ ਦਾ ਜਿਹੜਾ ਵਿਸ਼ਵਾਸ ਵੱਧ ਰਿਹਾ ਹੈਗਾ ਤੇ ਇਹ ਜਿਹੜੀ ਮਾਨ ਸਰਕਾਰ ਦੀ ਔਰ ਅਰਵਿੰਦ ਕੇਜਰੀਵਾਲ ਜੀ ਨੇ ਇੱਥੋਂ ਸ਼ੁਰੂਆਤ ਕੀਤੀ ਸੀ ਸਿਹਤ ਕ੍ਰਾਂਤੀ ਦੀ ਔਰ ਬੜਾ ਅੱਛਾ ਜਿੱਕੇ ਦੇ ਨਾਲ ਜਿਹੜਾ ਇੱਕ ਰੋਲ ਮਾਡਲ ਕੰਮ ਕਰ ਰਿਹਾ ਸਾਡੇ ਹਸਪਤਾਲ ਵਾਲੇ ਤੇ ਅਸੀਂ ਬਾਕੀ ਸਾਰੇ ਹਸਪਤਾਲ ਨੂੰ ਵੀ ਇਸ ਤਰ੍ਹਾਂ ਅਪਗ੍ਰੇਡ ਕਰਕੇ ਇਹਦੇ ਵਿੱਚ ਆਈਸੀਯੂ ਵੀ ਆ ਇੰਟੈਂਸਿਵ ਕੇਅਰ ਯੂਨਿਟ ਵੀ ਆ ਬੱਚਾ ਵਾਸਤੇ ਨਿਓਨੈਟਲ ਇੰਟੈਂਸਿਵ ਕੇਅ ਔਰ ਖਾਸ ਕਰਕੇ ਗਾਇਨੀ ਦੇ ਵਿੱਚ ਪ੍ਰੋਡਕਟਸ ਦੇ ਵਿੱਚ ਜਿਹੜਾ ਹੈਗਾ ਇਹਦੇ ਵਿੱਚ ਜਿਹਨੂੰ ਅਸੀਂ ਪੋਸਟ ਗ੍ਰੈਜੂਏਸ਼ਨ ਕਰਨੇ ਆ ਡੀਐਨਵੀ ਦੇ ਸਟੂਡੈਂਟਸ ਆ ਉਹਦੇ ਨਾਲ ਸਰਵਿਸਿਜ਼ ਬਹੁਤ ਅਪਰੋਵ ਬੰਦੀਆਂ ਕਿਉਂਕਿ ਉਹ ਇੱਥੇ ਰਹਿੰਦੇ ਆ ਬੱਚੇ 24 ਘੰਟੇ ਡਿਊਟੀ ਕਰਦੇ ਆ